ਸਤਿ ਸ੍ਰੀ ਅਕਾਲ ਜੀ ਭੈਣਾਂ ਤੇ ਭਰਾਵੋ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ ਹੋ? ਸ਼ਕਤੀਆਂ ਵਾਲਾ ਬਾਬਾ ਫੇਰ ਆ ਗਿਆ ਜੀ। ਮੈਂ ਤੁਹਾਨੂੰ ਦੱਸਦਾ, ਮੈਂ ਨਾ ਇਹ ਸਭ ਤੋਂ ਪਹਿਲਾਂ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਸ ਤੋਂ ਬਾਅਦ ਕੀ ਕਹਿੰਦੇ, ਕੋਈ ਵੀ ਹੈ ਨਾ ਜਿਹੜਾ ਇਹ ਇੱਕ ਮੈਂ ਇੱਥੇ ਤੁਹਾਨੂੰ ਪਤੇ ਦੀ ਗੱਲ ਦੱਸਾਂ, ਕੋਈ ਮੰਨੇ ਨਾ ਮੰਨੇ ਭਾਈ, ਦੇਖੇ ਨਾ ਦੇਖੇ, ਉਹਦੇ ਨਾਲ ਨਹੀਂ, ਪਰ ਜਿਹੜੀ ਸੱਚੀ ਗੱਲ ਆ ਉਹ ਆਪਾਂ ਮੈਂ ਕਹਿਣੋਂ ਨਹੀਂ ਹਟਦਾ ਹੁੰਦਾ। ਹੈਸ਼ਟੈਗ ਖਰੀਆਂ ਖਰੀਆਂ, ਤੇ ਇਸੇ ਕਰਕੇ ਹੈਸ਼ਟੈਗ ਖਰੀਆਂ ਖਰੀਆਂ ਮੈਂ ਲੈ ਕੇ ਆਉਣਾ ਨਾ। ਮੈਂ ਹੁਣ ਇਸ ਟਾਈਮ ਹੈਗਾ ਜੀ ਇਹ ਓਸਪੀਤਾਲੇਤੋ। ਓਸਪੀਤਾਲੇਤੋ ਇਹ ਜਿਹੜੇ ਤੇ ਆਪਣੇ ਭੈਣ ਭਰਾ ਬੈਰਗਾਮੋ ਵਿੱਚ ਇਹ ਬਰੇਸ਼ੀਆ ਚ ਰਹਿੰਦੇ, ਉਹਨਾਂ ਨੂੰ ਤਾਂ ਪਤਾ ਹੈ, ਜਿਹੜੇ ਆਊਟ ਏਰੀਆ ਚ ਉਹਨਾਂ ਨੂੰ ਦੱਸਦਾ, ਇਹ ਬਿਲਕੁਲ ਬੈਰਗਾਮੋ ਤੋਂ ਬਰੇਸ਼ੀਆ ਦੇ ਗੱਭੇ ਜਿਹਾ ਪੈਂਦਾ, ਗੱਭੇ ਵੀ ਜ਼ਿਆਦਾ ਨੇੜੇ, ਬਰੇਸ਼ੀਆ ਦੇ ਨੇੜੇ, ਬਰੇਸ਼ੀਆ ਤੇ ਬੈਰਗਾਮੋ ਦੇ ਨੇੜੇ। ਆਟੋ ਹਾਈਵੇ ਤੋਂ ਉਤਰਦਿਆਂ ਸਾਰ ਹੀ ਬਹੁਤ ਤਕੜਾ ਇਹ ਪਿਆਤਾਫੋਰਮਾ ਇੱਥੇ ਇੱਕ ਕੀ ਕਹਿੰਦੇ ਆ ਸਟਾਬਿਲਮੈਂਟੋ ਆ, ਬਹੁਤ ਤਕੜਾ ਜੁਗਾੜ ਫੈਕਟਰੀ ਲਾ ਲਓ। ਤੇ ਇੱਥੇ ਮੈਂ ਲੈ ਕੇ ਆਇਆ ਹੈਗਾ ਜੀ ਅੱਜ ਲੱਸੀ, ਅੱਜ ਲੱਸੀ ਲੈ ਕੇ ਆਇਆ ਹੁਣ। ਲੱਸੀ ਐਲੀਮੈਂਟਾਰੀ ਜਿਹਨੂੰ ਕਹੇ ਐਲੀਮੈਂਟ ਐਲੀਮੈਂਟਰੀ, ਅੰਗਰੇਜ਼ੀ 'ਚ ਪਤਾ ਨਹੀਂ ਐਲੀਮੈਂਟਰੀ ਕਹਿੰਦੇ ਜਾਂ ਕੀ ਕਹਿੰਦੇ ਆ, ਇਟਾਲੀਅਨ 'ਚ ਕਹਿੰਦੇ ਜੀ siero, il siero alimentare, okay. Italian ਤੇ ਤਾਂ ਵੱਟ ਕੱਢ ਦਈਦੇ ਆਪਾਂ, ਲਾਇਸੈਂਸ ਐਵੇਂ ਥੋੜਾ ਲਿਆ। ਤੇ ਜਿਹੜੀ ਮੈਂ ਗੱਲ ਕਹਿਣ ਲੱਗਾ ਸੀ, ਹੋਰ ਵੀ ਕਈ ਗੱਲਾਂ ਕਰਦੇ ਆ ਆਪਣੀਆਂ ਨਿੱਜੀ, ਆਮ, ਸਮਾਜਿਕ, ਜਿਹੜੇ ਆਪਣੇ ਜ਼ਿੰਦਗੀ 'ਚ ਚੱਲਦੀਆਂ। ਜਿਹੜੇ ਕੋਈ ਵੀ ਬੇਨਤੀ ਆ, ਇਹ ਤਾਂ ਪਹਿਲਾਂ ਤਾਂ ਹੁਣ ਅੱਜ ਬੇਨਤੀ ਕਰੂੰਗਾ, ਅਗਲੀ ਵਾਰ ਨੂੰ ਫਿਰ ਅੱਗ ਕੱਢਾਂਗੇ ਚਗਿਆੜੇ। ਕੋ ਆਪਣੇ ਕੋਈ ਵੀ ਭੈਣ ਭਰਾ ਜਿਹੜੇ ਤਾਂ ਭਾਈ ਜਦੋਂ ਇੱਕ ਦੂਜੇ ਨੂੰ ਆਪਾਂ ਬੁਲਾਉਂਦੇ ਆ, ਜਿਹੜੇ ਤਾਂ ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਉਹ ਭਾਈ ਸਤਿ ਸ੍ਰੀ ਅਕਾਲ ਬੁਲਾਇਆ ਕਰੋ, ਸਤਿ ਸ੍ਰੀ ਅਕਾਲ ਨਹੀਂ। ਤੁਹਾਨੂੰ ਮੈਂ ਦੱਸਾਂ, ਇਹਨੂੰ ਮਜ਼ਾਕ 'ਚ ਨਾ ਲਿਓ, ਅੱਗੇ ਸਮਝਿਓ ਨਾ ਸਮਝਿਓ, ਨਹੀਂ ਤਾਂ ਸ਼ਕਤੀਆਂ ਵਾਲੇ ਬਾਬੇ ਦੀਆਂ ਸ਼ਕਤੀਆਂ ਕੰਮ ਕਰ ਜਾਣੀਆਂ। ਇਹਦੇ ਬਾਰੇ ਵੀ ਤੁਹਾਨੂੰ ਮੈਂ ਬਾਅਦ 'ਚ ਦੱਸਦਾ ਕਿਉਂ ਕਹਿੰਦੇ ਮੈਨੂੰ ਸ਼ਕਤੀਆਂ ਵਾਲਾ ਬਾਬਾ। ਤੇ ਸਤਿ ਸ੍ਰੀ ਸਤਿ ਸ੍ਰੀ ਦਾ ਮਤਲਬ ਜੇ ਤੁਸੀਂ ਨਾ ਇਹ ਮੈਂ ਇਹ ਤੇ ਸਰਚ ਕੀਤੀ, ਭੋਜਪੁਰੀ ਜਿਹੜੀ ਆ, ਭੋਜਪੁਰੀ ਨਹੀਂ, ਬਿਹਾਰ ਚ ਬੋਲਦੇ ਆ ਭੋਜਪੁਰੀ, ਜਿਹੜੀ ਇੰਡੀਆ ਵਿੱਚ ਬਿਹਾਰ ਸਟੇਟ ਆ ਨਾ, ਉਹਦੇ ਵਿੱਚ ਭੋਜਪੁਰੀ। ਤੁਸੀਂ ਦੇਖਿਆ ਹੋਣਾ ਜਿਹੜੇ ਭਈਏ ਆਉਂਦੇ ਉੱਥੋਂ ਆਪਣੇ ਨਾ ਇਹ ਬਿਹਾਰ ਚੋਂ ਤੇ ਯੂਪੀ ਚੋਂ, ਉਹ ਪਿਓਰ ਹਿੰਦੀ, ਜੇ ਤੇ ਹਿੰਦੀ ਬੋਲਣ ਆਪਾਂ ਨੂੰ ਸਮਝ ਆ ਜਾਂਦੀ ਹੈ, ਪਰ ਜਦੋਂ ਭੋਜਪੁਰੀ ਬੋਲਦੇ ਖਾਸ ਤੌਰ ਤੇ ਬਿਹਾਰ ਦੇ, ਉਹ ਨਹੀਂ ਸਮਝ ਆਉਂਦੀ। ਉਹ ਭੋਜਪੁਰੀ ਉੱਥੇ ਵਿੱਚ ਸਤਿ ਸ੍ਰੀ ਕਹਿੰਦੇ ਆ ਇਹ ਸੱਸ ਨੂੰ, ਹਿੰਦੀ ਵਿੱਚ ਹੋਰ ਕਹਿੰਦੇ ਆ, ਭੋਜਪੁਰੀ 'ਚ ਹੋਰ ਕਹਿੰਦੇ, ਹਿੰਦੀ 'ਚ ਕਹਿੰਦੇ ਆ, ਭੋਜਪੁਰੀ ਵਿੱਚ ਸੱਸ ਨੂੰ। ਇਹਦਾ ਮਤਲਬ ਹੈ ਵੀ ਜਦੋਂ ਤੁਸੀਂ ਆਪਾਂ ਕਿਸੇ ਨੂੰ ਨਾ ਤੁਸੀਂ ਕਹਿੰਦੇ ਆ ਵੀ ਸਤਿ ਸ੍ਰੀ ਅਕਾਲ, ਅਗਲੇ ਨੂੰ ਸੱਸ ਬਣਾ ਦਿੰਦੇ ਵੀ ਕਾਲ ਸਤਿ ਸ੍ਰੀ ਕਾਲ ਦਾ ਮਤਲਬ ਹੁੰਦਾ ਸਮਾਂ ਜਾਂ ਮੌਤ ਵੀ ਹੁੰਦਾ, ਉਹੀ ਵੀ ਮੌਤ ਮੇਰੀ ਸੱਸ ਆ। ਇਹਦਾ ਮਤਲਬ ਤੁਸੀਂ ਕਿੰਨਾ ਮਾੜਾ ਲਫ਼ਜ਼, ਹਰ ਵਾਰੀ ਜਿੰਨੀ ਵਾਰੀ ਵੀ ਸਤਿ ਸ੍ਰੀ ਅਕਾਲ ਤੁਸੀਂ ਗਲਤ ਲਫ਼ਜ਼ਾਂ ਨਾਲ ਭਾਈ ਭੈਣੋ ਤੇ ਭਰਾਵੋ ਬੁਲਾਉਂਦੇ ਆ, ਇਹ ਕੋਈ ਮੰਨੋ ਨਾ ਮੰਨੋ, ਇਹਨੂੰ ਮਜ਼ਾਕ 'ਚ ਨਹੀਂ, ਮੈਂ ਬੜਾ ਸੀਰੀਅਸ ਇਹ ਇਹ ਇਹਦੇ ਉੱਤੇ ਗੱਲ ਕਰੂੰਗਾ। ਜਿਹੜਾ ਸਤਿ ਸ੍ਰੀ, ਸੱਤ ਦਾ ਮਤਲਬ ਹੁੰਦਾ ਵੀ ਸੱਚ, ਸ੍ਰੀ ਦਾ ਮਤਲਬ ਸਿਰੇ ਦਾ, ਐਂਡ ਵਾਲਾ, ਉਹ ਤੋਂ ਵੀ ਉੱਪਰ ਹੈ ਨਹੀਂ, ਸ੍ਰੀ ਮਤਲਬ ਸਭ ਤੋਂ ਉੱਪਰ, ਸਿਰੇ ਦਾ, ਆਲਾ ਦਰਜੇ ਦਾ। ਅਕਾਲ ਜਿਹੜਾ ਉਹ ਵਾਹਿਗੁਰੂ ਇੱਕ ਓੰਕਾਰ ਆ, ਉਹ ਸਾਰਿਆਂ ਦਾ ਇੱਕ ਹੀ ਆ। ਇਹ ਨਹੀਂ ਮੈਂ ਕਹਿੰਦਾ ਵੀ ਇਕੱਲਾ ਆਪਣੇ ਸਿੱਖਾਂ ਦਾ ਆ ਅਕਾਲ, ਉਹ ਹਿੰਦੂਆਂ ਦਾ ਵੀ ਉਹੀ ਆ, ਮੁਸਲਮਾਨਾਂ ਦਾ ਵੀ। ਹਾਂ, ਹਰ ਇੱਕ ਧਰਮ ਨੇ ਨਾਮ ਅਲੱਗ-ਅਲੱਗ ਦਿੱਤੇ ਹੋਏ ਆ, ਇਹ ਆ। ਤੇ ਪਰ ਚਲੋ ਪਖੰਡ ਵੀ ਬਹੁਤ, ਠੱਗਬਾਜੀ ਵੀ ਬੜੀ ਚੱਲਦੀ ਹੈ, ਉਹ ਬਾ ਵੱਖਰੀ ਗੱਲ ਆ। ਵੈਸੇ ਮੈਂ ਦੱਸਦਾ ਸੱਤ, ਇਹਦਾ ਮਤਲਬ ਵੀ ਅਕਾਲ, ਜਦੋਂ ਆਪਾਂ ਕਹਿੰਦੇ ਸਤਿ ਸ੍ਰੀ ਅਕਾਲ, ਸਹੀ ਸ਼ਬਦਾਂ ਦੀ ਵਰਤੋਂ ਕਰਦੇ ਆ ਤੇ ਉਹ ਤੁਸੀਂ ਉਹ ਪਰਮਾਤਮਾ ਦਾ ਇੱਕ ਕਿਸਮ ਦਾ ਸਿਮਰਨ ਹੀ ਭਗਤੀ ਕਰ ਦਿੰਦੇ ਆ ਇੱਕ ਛੋਟੇ, ਮਤਲਬ ਥੋੜੇ ਟਾਈਮ 'ਚ, ਤਿੰਨ ਚਾਰ ਤਿੰਨ ਸੈਕਿੰਡ ਦੇ ਵਿੱਚ ਸਮਝ ਲਓ ਤੁਸੀਂ ਜਿੰਨੀ ਵਾਰੀ ਵੀ ਕੋਈ ਨੂੰ ਮਿਲਦੇ ਆ, ਤੁਸੀਂ ਰੱਬ ਦੀ ਭਗਤੀ ਨਹੀਂ ਵੀ ਕੋਈ ਪਾਠ, ਮਤਲਬ ਏਡੀ ਵੱਡੀ ਵੈਲਿਊ ਆ ਉਹ। ਬੜਾ ਸੋਚ ਸਮਝ ਕੇ ਸਤਿ ਸ੍ਰੀ ਅਕਾਲ। ਜਿਨ੍ਹਾਂ ਨੇ ਨਹੀਂ, ਮੈਂ ਤਾਂ ਇਹ ਕਹੂੰਗਾ ਭਾਈ, ਜਿਨ੍ਹਾਂ ਨੇ ਨਹੀਂ ਕਹਿਣਾ ਨਾ, ਤੁਸੀਂ ਰਾਮ ਰਾਮ ਕਿਹਾ ਕਰੋ, ਰਾਮ ਰਾਮ ਜੀ, ਜਾਂ ਹੋਰ ਜੋ ਵੀ ਤੁਹਾਨੂੰ ਚੰਗਾ ਲੱਗਦਾ। ਫੇਰ ਜਾਂ ਬੁਲਾਉਣਾ ਛੱਡ ਦੋ, ਸਤਿ ਸ੍ਰੀ ਅਕਾਲ ਕਹਿਣਾ ਹੀ ਛੱਡ ਦੋ। ਜਿਹਨੇ ਕਹਿਣਾ ਹੈ ਉਹ ਦਾ ਨਾ ਕਹੋ। ਮੇਰੇ ਤਾਂ ਜ਼ਿੰਦਗੀ ਦੇ ਅਸੂਲ ਐਨ ਹਿਟਲਰ ਵਰਗੇ ਆ, ਜਾਂ ਕੋਈ ਕੰਮ ਕਰੋ ਨਾ, ਜੇ ਕਰਨਾ ਭਾਈ ਦਾ ਨਾ ਕਰੋ, ਸਿੱਧੀ ਗੱਲ। ਮਤਲਬ ਇੱਕ ਇਹਦੇ ਵਿੱਚ ਗੁੱਸੇ ਵਾਲੀ ਨਹੀਂ ਗੱਲ, ਤੁਸੀਂ ਆਮ ਆਮ ਸੋ ਆਮ ਨੋਰਮਲ ਸੋਚ ਕੇ ਦੇਖੋ, ਜੇ ਆਪਾਂ ਕੋਈ ਕੰਮ ਕਰਦੇ ਆ, ਇਸੇ ਕਰਕੇ ਇਹ ਆਪਣੀ ਪੰਜਾਬੀ ਕਮਿਊਨਿਟੀ ਵਿੱਚ ਬਹੁਤ ਵੱਡੀ ਪ੍ਰੋਬਲਮ ਆ। ਕੋਈ ਵੀ ਕੰਮ ਕਰ ਲਓ, ਕੋਈ ਵਿਆਹ ਕਰਾਉਂਦਾ, ਕੋਈ ਦਾ ਰਿਸ਼ਤਾ ਹੁੰਦਾ, ਜਾਂ ਆਪਾਂ ਕੋਈ ਕੰਮ ਕਰਦੇ ਜਾਂ ਬਾਹਰ ਆਉਂਦੇ, ਪਰ ਇਹਨਾਂ ਮੁਲਕਾਂ ਦੇ ਵਿੱਚ ਜਾਂ ਕੋਈ ਲਾਈਫ, ਮਤਲਬ ਹਰ ਕੰਮ ਨੂੰ ਸ਼ੁਰੂ ਕਰ ਲੈਣਾ ਜਾਂ ਕਰਨਾ ਸ਼ੁਰੂ ਕਰ ਲੈਣਾ, ਉਹਨੂੰ ਸਹੀ ਤਰੀਕੇ ਨਾਲ ਨਹੀਂ ਕਰਦੇ। ਕੋਈ ਵੀ ਕੰਮ ਲੈ ਲਓ ਭਾਈ, ਇਹ ਬਹੁਤ ਵੱਡਾ ਸੀਕ੍ਰੇਟ ਆ। ਇੱਕ ਅਮਰੀਕਾ ਦਾ ਇਹ ਸਾਇੰਟਿਸਟ ਹੋਇਆ ਆ ਤੇ ਉਹਦਾ ਮੈਂ ਤੁਹਾਨੂੰ ਨਾਂ ਦੱਸਦਾ, ਤੁਸੀਂ ਸਰਚ ਵੀ ਕਰ ਸਕਦੇ ਚੈਟ ਜੀਪੀਟੀ ਤੇ ਜਾਂ ਗੂਗਲ ਤੇ, ਜਿਹੜਾ ਵੀ ਤੁਸੀਂ ਮਤਲਬ ਪਲੇਟਫਾਰਮ ਆ, ਪਲੇਟਫਾਰਮ ਤੇ ਸਰਚ ਕਰਨੇ ਕਰ ਸਕਦੇ। ਉਹਦਾ ਨਾਂ ਦੱਸਦਾ ਤੁਹਾਨੂੰ ਮੈਂ। ਤੇ ਯਾਰ ਮੇਰੇ ਦਿਮਾਗ ਮੇਰੇ ਹੁਣ ਮੈਂ ਗੱਲਾਂ ਗੱਲਾਂ ਚਲੋ ਕਰਦਾ, ਜੇ ਦਿਮਾਗ 'ਚ ਆ ਗਿਆ ਉਹਦਾ ਮੈਨੂੰ ਨਾਂ ਭੁਲਾ ਗਿਆ, ਭੁੱਲ ਗਿਆ। ਉਹਨੇ ਜਿੱਦਾਂ ਕਿਹਾ ਸੀ, ਜਿੱਦਾਂ ਮੈਨੂੰ ਸ਼ੌਂਕ ਆ ਇੱਦਾਂ, ਜਦੋਂ ਮੈਂ ਕਿਤੇ ਨਾ ਟਾਈਮ ਹੋਵੇ, ਰੋਜ਼ ਤਾਂ ਨਹੀਂ ਪਰ ਫਿਰ ਵੀ ਜਦੋਂ ਜਿੱਥੇ ਮੇਰੇ ਕੋਲ ਜ਼ਿਆਦਾ ਟਾਈਮ ਹੋਵੇ ਗੱਡੀ ਲਾਉਣ ਨੂੰ, ਜਿੱਦਾਂ ਦੋ ਦੋ ਘੰਟੇ ਲੱਗ ਜਾਂਦੇ, ਢਾਈ ਢਾਈ ਘੰਟੇ ਵੀ ਕਈ ਵਾਰੀ, ਹਰ ਵੇਲੇ ਤਾਂ ਨਹੀਂ, ਕਈ ਦਿਨ ਹੁੰਦੇ ਆ ਉੱਥੇ ਦੋ ਢਾਈ ਤਿੰਨ ਘੰਟੇ ਵੀ ਵੇਸਟ ਹੋ ਜਾਂਦੇ ਸਾਡੇ ਲਾਹੁਣ ਲੱਗਿਆਂ, ਦੁੱਧ ਲਾਹੁਣ ਲੱਗਿਆਂ ਜਾਂ ਲੱਸੀ। ਫਿਰ ਉੱਥੇ ਮੈਂ ਇੱਦਾਂ ਦੀਆਂ ਚੀਜ਼ਾਂ ਸਰਚ ਕਰਦਾ ਹੁੰਦਾ। ਤੁਹਾਨੂੰ ਪਤਾ ਆ ਸਾਰਿਆਂ ਭੈਣਾਂ ਭਰਾਵਾਂ ਨੂੰ, ਇਹਦੇ ਵਿੱਚ ਕੋਈ ਝੂਠ ਨਹੀਂ। ਤੁਸੀਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਆਪਾਂ ਜਦੋਂ ਕੋਈ ਚੀਜ਼ ਦੀ ਸਰਚ ਕਰਦੇ ਨਾ, ਜੇ ਤੁਸੀਂ ਮਤਲਬ ਕੁੜੀਆਂ ਦੇ ਚਿੱਤੜ ਦੇਖਣ ਲੱਗ, ਮੈਂ ਸਿੱਧੀਆਂ ਖੁੱਲੀਆਂ ਗੱਲਾਂ ਕਰਦਾ ਹੁੰਦਾ, ਤੁਸੀਂ ਮਾੜੀਆਂ ਚੀਜ਼ਾਂ ਦੇਖਣ, ਉਹਨੇ ਤੁਹਾਨੂੰ ਉਹੀ ਸ਼ੋਅ ਕਰੀ ਜਾਣਾ, ਗੰਦ ਹੀ ਦਿਖਾਲੀ ਜਾਣਾ। ਜੇ ਤੁਸੀਂ ਗੁਰਬਾਣੀ ਸੁਣਨ ਲੱਗ ਪਓ ਜਾਂ ਕਥਾ ਕੁਛ, ਉਹਨੇ ਤੁਹਾਨੂੰ ਉੱਦਾਂ ਦੇ ਨੈਕਸਟ ਜਿਹੜੇ ਅਗਲੇ ਆ ਵੀਡੀਓ ਜਾਂ ਆਡੀਓ ਜਾਂ ਇਹ ਗੂਗਲ ਤੇ ਵੀ ਉਹਨੇ ਚ ਤੁਹਾਨੂੰ ਉਹ ਕਿਉਂਕਿ ਦਿਮਾਗ ਉਹ ਤੁਹਾਡਾ ਪੜ੍ਹ ਲੈਂਦਾ ਤੇ ਉਹਨੇ ਤੁਹਾਨੂੰ ਉਹ ਉਹ ਕੰਟੈਕਸਟ ਸ਼ੋਅ ਕਰਨੇ ਸ਼ੁਰੂ ਕਰ ਦਿੰਦੇ ਆ। ਮਤਲਬ ਉਹ ਉੱਦਾਂ ਦੀਆਂ ਚੀਜ਼ਾਂ ਤੁਹਾਨੂੰ ਦਿਖਾ ਲੈਣੀਆਂ ਸਿੱਧੀ ਦੇਸੀ ਭਾਸ਼ਾ ਵਿੱਚ ਸ਼ੁਰੂ ਕਰ, ਜਿਹੜਾ ਵੀ ਮਰਜ਼ੀ ਫੇਸਬੁੱਕ, ਗੂਗਲ, ਯੂਟਿਊਬ, ਟਿਕਟੋਕ ਕੁਛ ਵੀ ਲੈ ਲਓ। ਜੇ ਤੁਸੀਂ ਇਹ ਕੀ ਕਹਿੰਦੇ ਕੋਈ ਖੇਡਾਂ ਸਪੋਰਟਸ ਦਾ ਦੇਖੋ, ਉਹਨੇ ਤੁਹਾਨੂੰ ਸਪੋਰਟਸ ਸ਼ੁਰੂ ਕਰ ਦੇਣਾ। ਜੇ ਤੁਸੀਂ ਕੰਮਕਾਰ ਦਾ ਜਾਂ ਖੇਤੀਬਾੜੀ ਦਾ ਜਾਂ ਫੈਕਟ ਕੁਛ ਵੀ, ਜਿਹੜੀ ਵੀ ਤੁਸੀਂ ਜੋ ਬੰਦੇ ਦੇ ਦਿਮਾਗ 'ਚ ਹੈ ਉਹਨੇ ਉਹ ਚੀਜ਼ ਹੀ ਤੁਹਾਨੂੰ ਸ਼ੋਅ ਕਰਨੀ ਆ। ਮੈਂ ਫਿਰ ਮੈਨੂੰ ਸ਼ੌਂਕ ਹੈ ਇੱਦਾਂ ਦੀਆਂ ਚੀਜ਼ਾਂ ਚੰਗੀਆਂ ਚੰਗੀਆਂ, ਹਰ ਇੱਕ ਦੀ ਚੁਆਇਸ ਹੁੰਦੀ ਆ। ਉਹਨੇ ਕਿਹਾ ਸੀ, ਕਹਿੰਦਾ ਦੁਨੀਆ ਦੇ ਵਿੱਚ ਨੱਬੇ ਪਰਸੈਂਟ, ਉਹਨੇ ਸਾਰੀ ਦੁਨੀਆ ਦਾ ਸਰਵੇ ਕੀਤਾ ਜਿੱਦਾਂ ਵੀ ਆਪਣੇ ਜਿਹੜੇ ਹਿਸਾਬ ਨਾਲ, ਉਹਨੇ ਬੜਾ ਲੰਮਾ ਚੌੜਾ ਲਿਖਿਆ, ਮੈਂ ਤੁਹਾਨੂੰ ਇਹ ਸ਼ਾਰਟਕਟ ਵਿੱਚ ਦੱਸ ਰਿਹਾ। ਤੇ ਕਹਿੰਦਾ ਦੁਨੀਆ ਦੇ ਵਿੱਚ ਨੱਬੇ ਪਰਸੈਂਟ ਲੋਕ ਇੱਦਾਂ ਦੇ ਆ, ਯੰਗ, ਇਹ ਮਿਡਲ ਏਜ ਜਾਂ ਬੁੱਢੇ, ਜਿਹੜੇ ਵੀ ਮਰਜ਼ੀ ਲਾ ਲਓ, ਕਹਿੰਦਾ ਉਹ ਇਹ ਜਿਹੜੇ ਸਟਰਗਲ ਕਰਦੇ ਆ ਉਹ ਕਿਸੇ ਕੰਮ ਨੂੰ ਕੰਪਲੀਟ ਤੌਰ ਤੇ ਨਹੀਂ ਕਰਦੇ, ਮਤਲਬ ਪੂਰਾ ਉੱਤੇ ਜ਼ੋਰ ਨਹੀਂ ਲਾਉਂਦੇ। ਜ਼ੋਰ ਦਾ ਮਤਲਬ ਵੀ ਉਹਨੂੰ ਪੂਰੀ ਮਿਹਨਤ, ਪੂਰਾ ਧਿਆਨ ਦੇ ਕੇ ਨਹੀਂ ਕਰਦੇ, ਜਾਂ ਲਾ ਲਓ ਧਿਆਨ ਨਹੀਂ ਦਿੰਦੇ ਜਾਂ ਮਿਹਨਤ ਕੁਛ ਵੀ ਲਾ ਲਓ ਵੀ ਉਹਦੇ ਵਿੱਚ ਆਪਣਾ ਹੰਡਰਡ ਪਰਸੈਂਟ ਉਹ ਫੇਲ ਤਾਂ ਹੁੰਦੇ ਆ। ਮਤਲਬ ਤੁਸੀਂ ਕੋਈ ਵੀ ਆਪਾਂ ਕੰਮ ਕਰਦੇ, ਜਿੱਦਾਂ ਹੁਣ ਡਰਾਈਵਰ ਵੀ ਆ, ਮੈਂ ਤੁਹਾਨੂੰ ਆਪਣੀ ਲਾਈਨ ਦੀ ਦੱਸਦਾ। ਹੁਣ ਕਈ ਬੜੇ ਬੰਦੇ ਡਰਾਈਵਰ, ਮੈਂ ਕਿਹੜਾ ਦੁਨੀਆ ਤੇ ਕੋਈ ਨਵਾਂ ਬਣਿਆ ਜਾਂ ਜਾਂ ਪਹਿਲਾਂ ਆ ਜਾਂ ਆਖਰੀ ਆ, ਬੜੇ ਮੇਰੇ ਤੋਂ ਪਤਾ ਨਹੀਂ ਲੱਖਾਂ ਕਰੋੜਾਂ ਬੰਦੇ ਕਰਦੇ ਆ, ਤੇ ਗਾਂਹ ਵੀ ਬਾਅਦ ਚ ਵੀ ਆਉਣੇ। ਇੱਕ ਮਿੰਟ ਕਰਦੇ ਗੱਲ ਮਾੜਾ ਜਿਹਾ, ਮੇਰਾ ਦੁੱਧ ਦੁੱਧ ਕਹੀ ਜਾਂਦਾ, ਲੱਸੀ ਖਤਮ ਹੋ ਚੱਲੀ, ਮੈਂ ਦੂਜਾ ਉਹਦਾ ਟੈਂਕਰ ਦਾ ਖੋਲ੍ਹਿਆ ਮੈਂ, ਇੱਕ ਮਿੰਟ ਹੋਲਡ ਕਰਿਓ। ਹਾਂਜੀ, ਮੈਂ ਉਹ ਥੱਲੇ ਨਾ ਮੇਰੀ ਲੱਸੀ ਕੀ ਕਹਿੰਦੇ ਆ ਯਾਰ, ਧੁੱਪ ਪੈ ਰਹੀ ਆ ਤੇ ਉਹ ਲੱਸੀ ਮੁੱਕ ਗਈ ਸੀ ਇੱਕ ਜਿੱਦਾਂ ਟੈਂਕਰ ਦੇ ਵਿੱਚੋਂ, ਮੈਂ ਦੂਜਾ ਬੈਕ ਸਾਈਡ ਤੋਂ ਖੋਲ੍ਹ ਕੇ ਆਇਆ, ਹੁਣ ਉੱਥੇ ਲੱਗ ਜਾਣੇ ਥੋੜ੍ਹਾ ਟਾਈਮ। ਮੈਨੂੰ ਗੱਲਾਂ ਗੱਲਾਂ ਦੇ ਵਿੱਚ ਕੰਮ ਦੇ ਵਿੱਚ ਚੇਤੇ ਭੁੱਲ ਗਿਆ ਮੈਂ ਗੱਲ ਕੀ ਕਰ ਰਿਹਾ, ਵੀ ਮੈਂ ਗੱਲ ਕਿਹੜੇ ਟੌਪਿਕ ਤੇ ਜਾਂ ਕੀ ਕਰਨੀ ਸੀ, ਕੀ ਕਰ ਰਿਹਾ ਸੀ। ਦਿਮਾਗ 'ਚ ਸੀ ਇੱਕ ਦੋ ਗੱਲਾਂ ਜ਼ਰੂਰੀ ਇੰਪੋਰਟੈਂਟ, ਚੇਤਾ। ਚਲੋ ਮੈਂ ਫੇਰ ਵੀ ਗੱਲ ਕਰਦਾ ਵੀ ਆਪਾਂ ਕਿਸੇ ਕੰਮ ਨੂੰ ਪੂਰਾ ਨਹੀਂ ਕਰਦੇ, ਇਹਦਾ ਤਾਂ ਮੈਨੂੰ ਚੇਤਾ ਇਸ ਗੱਲ ਦਾ ਵੀ ਕਿਸੇ ਵੀ ਹੈ ਨਾ ਆਪਾਂ ਕੰਮ ਨੂੰ ਸੌ ਪਰਸੈਂਟ ਨਹੀਂ, ਮਤਲਬ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਸਮਝਣ ਨੂੰ, ਤੇ ਇਹਦਾ ਮਤਲਬ ਇਹ ਨਹੀਂ ਵੀ ਮੈਂ ਖਰੇ ਕੋ ਬਹੁਤ ਇੱਥੇ ਗਿਆਨਵਾਨ ਆ ਗਿਆ। ਮੇਰੀਆਂ ਦੇਸੀ ਸਿੰਪਲ ਸਿੱਧੀਆਂ ਪੇਂਡੂ ਜਿੱਦਾਂ ਤਜਰਬੇ ਆਪਣੀਆਂ ਛੋਟੇ ਜਿਹੇ ਜ਼ਿੰਦਗੀ ਦੇ ਐਕਸਪੀਰੀਅੰਸ ਤੋਂ ਮੈਂ ਜੋ ਸਿੱਖਿਆ, ਜੋ ਉਹ ਮੈਂ ਸ਼ੇਅਰ ਕਰਦਾ ਹੁੰਦਾ।
ਤੇ ਮਤਲਬ ਆਪਾਂ ਡਰਾਈਵਰੀ ਦੇ ਵਿੱਚ ਹੀ ਆ ਹੁਣ। ਕਈ ਆਪਣੇ ਭਰਾ ਕਿ ਹੁਣ ਤਾਂ ਕੁੜੀਆਂ ਵੀ ਬਹੁਤ ਜਿਹੜੀਆਂ ਚਲੋ ਸਾਡੀਆਂ ਭੈਣਾਂ ਕਰ ਰਹੀਆਂ ਲਾਇਸੈਂਸ। ਚਲੋ ਆਪਾਂ ਮੁੰਡਿਆਂ ਦੀ ਗੱਲ ਕਰਦੇ ਹਾਂ। ਜਿਹੜੇ ਨਵੇਂ ਮੁੰਡਿਆਂ ਨੇ ਲਾਇਸੈਂਸ ਕੀਤੇ, ਇਹ ਤਿੰਨ ਚਾਰ ਮੁੰਡੇ ਮੈਨੂੰ ਇੱਦਾਂ ਸੋਸ਼ਲ ਮੀਡੀਆ ਤੇ ਮਿਲੇ, ਉੱਦਾਂ ਪਰਸਨਲੀ ਤਾਂ ਨਹੀਂ ਉਹਨਾਂ ਨਾਲ ਇੱਦਾਂ ਗੱਲ ਗੁੱਲ ਹੁੰਦੀ ਰਹੀ। ਮੁੜ ਕੇ ਅਸੀਂ ਤਾਂ ਆਟੋ ਗ੍ਰਿਲ ਤੇ ਵੀ ਇੱਕ ਦੋ ਵਾਰੀ ਮੁਲਾਕਾਤ ਹੋਈ ਕੁਦਰਤੀ। ਤੇ ਇੱਕ ਦੋ ਮੁੰਡੇ ਵਿਚੈਂਸੇ ਦੇ ਆ, ਉਹ ਹਨਾ ਉਹ ਉਹ ਤਾਂ ਜਿੱਦਾਂ ਉਹ ਫੈਮਿਲੀ ਦੇ ਤੌਰ ਤੇ ਛੋਟੇ ਹੁੰਦੇ ਆਏ ਸੀ, ਜੰਮਪਲ ਨਹੀਂ ਇੱਥੇ ਦਾ, ਚਲੋ ਆਏ ਛੋਟੇ ਹੁੰਦੇ, ਪੜ੍ਹੇ ਲਿਖੇ ਇੱਥੇ। ਤੇ ਉਹਨਾਂ ਨੇ ਨਾ ਉਹਨਾਂ ਨੇ ਵੀ ਇੱਦਾਂ ਲਾਇਸੈਂਸ ਲੈ ਲਿਆ, ਹੋ ਗਿਆ ਤਿੰਨ ਚਾਰ ਮਹੀਨੇ ਲਾਇਸੈਂਸ ਲਿਆ, ਸੀ ਵੀ ਲੈ ਲਿਆ, ਈ ਵੀ ਲੈ ਲਿਆ, ਟਰੱਕ ਦਾ, ਟਰਾਲੇ ਦਾ ਇੱਥੇ ਇਟਲੀ 'ਚ। ਤੇ ਧੁੱਪ ਯਾਰ ਬੜੀ ਪੈ ਰਹੀ ਇੱਧਰ, ਕਿਆ ਕਰਾਂ ਇਹਦਾ, ਕਿਆ ਗੱਲ ਕਰੀ ਜਾਂਦਾ, ਚਲੋ ਇੱਦਾਂ ਕੂਹਣੀ ਜਿਹੀ ਰੱਖ ਲੈਣਾ। ਤੇ ਮੈਂ ਤੁਹਾਨੂੰ ਦੱਸਦਾ, ਉਹਨਾਂ ਨੇ ਨਾ ਉਹਨੇ ਮੁੰਡੇ ਨੇ ਲਾਇਸੈਂਸ ਲੈ ਲਿਆ ਤੇ ਉਸ ਤੋਂ ਬਾਅਦ ਜਿੱਦਾਂ ਉਹ ਕਿਹੜੀ ਇੱਕ ਯਾਰ ਬੜੀ ਮਸ਼ਹੂਰ ਟਰਾਂਸਪੋਰਟ ਜੀ ਬਹੁਤ ਤਕੜੀ, ਉਹ ਪੂਰੀ ਇਟਲੀ 'ਚ ਚੱਲਦੀ, ਮੈਨੂੰ ਉਹਦਾ ਕੇ ਕੇ ਤੇ ਆ ਨਾਂ ਇੱਦਾਂ, ਇਹ ਕੇ ਤੇ ਕਿ ਜੀ ਤੇ ਖਰੇ ਇੱਦਾਂ ਕੁਛ ਨਾਂ ਆ। ਉਹ ਲਾਲ ਜਿਹੇ ਹੁੰਦੇ ਅੱਖਰਾਂ ਨਾਲ ਇੱਦਾਂ ਲਿਖਿਆ, ਉਹ ਸਾਰੇ ਆਮ ਹੀ ਟਰੱਕ ਟਰੁੱਕ ਉਹਨਾਂ ਦੇ ਟਰਾਲੇ ਮਿਲ ਜਾਂਦੇ ਆਮ ਹੀ ਨੋਰਮਲੀ ਜੀ ਸਾਰੇ ਹਰ ਏਰੀਏ 'ਚ ਹੀ। ਉਹ ਮੁੰਡੇ ਨੇ ਨਾ ਤਿੰਨ ਚਾਰ ਮਹੀਨੇ ਲਾਏ ਉਹਨੇ। ਤੁਸੀਂ ਦੇਖਦੇ ਹੋਣੇ ਉਹ ਮੰਨਾ ਮੰਨਾ ਮੁੰਡਾ, ਇਹ ਮੰਨਾ ਨਾਲ ਦਾ ਮੁੰਡਾ ਆ ਉਹ, ਉਹ ਪਹਿਲੋਂ ਟਿਕਟੋਕ ਤੇ ਬੜਾ ਆਉਂਦਾ, ਹੁਣ ਵੀ ਆਉਂਦਾ ਆ, ਪਰ ਉਹ ਇੱਦਾਂ ਗਾਣੇ ਗੂਣੇ ਵੀ ਗਾਉਂਦਾ ਮੁੰਡਾ ਇਹਦਾ ਮਾੜਾ ਮੋਟਾ, ਤੇ ਯੰਗ ਮੁੰਡਾ ਆ, ਚੰਗਾ ਬੰਦਾ, ਸਰਦਾਰ ਮੁੰਡਾ। ਤੇ ਉਹਨੇ ਨਾ ਜਿੱਦਾਂ ਕੁਛ ਮਹੀਨੇ ਉਹਨਾਂ ਉਹਨਾਂ ਉਹਨੂੰ ਪੁੱਛਿਆ, ਉਹਨੇ ਕੋਈ ਥੋੜ੍ਹਾ ਟਾਈਮ ਟਰੱਕ ਤਿੰਨ ਚਾਰ ਮਹੀਨੇ ਖਰੇ ਪਤਾ ਨਹੀਂ ਕਿੰਨਾ ਚਲਾਇਆ, ਇੰਨਾ ਕੀ ਚਲਾ ਕੇ ਛੱਡਤਾ, ਤਿੰਨ ਹਜ਼ਾਰ ਬੱਤੀ ਸੌ ਯੂਰੋ ਉਹਨੂੰ ਮਿਲਦਾ ਸੀ, ਪਰ ਰਾਤ ਨੂੰ ਪੰਜ ਦੇ ਪੰਜ ਦਿਨ ਬਾਹਰ ਰਹਿਣਾ ਪੈਂਦਾ ਸੀ। ਮੇਰੇ ਕਹਿਣ ਦਾ ਇੱਥੋਂ ਮਤਲਬ ਇਹ ਆ ਵੀ ਕੰਮ ਕੋਈ ਵੀ ਆ ਜੇ ਤਾਂ ਉਹਨੂੰ ਆਪਾਂ ਪੂਰਾ ਕਰਾਂਗੇ, ਜਿੱਦਾਂ ਉਹ ਕਹਿੰਦਾ ਯਾਰ ਮੈਨੂੰ ਸ਼ੌਂਕ ਸੀ ਭਾਜੀ, ਮੈਂ ਤਾਂ ਸ਼ੌਂਕ ਪੂਰਾ ਕੀਤਾ। ਚਲੋ ਉਹਨੇ ਪੈਸੇ ਪੂਸੇ ਵੀ, ਲਾਇਸੈਂਸ ਲੈਣ ਤੇ ਖਰਚਾ ਵੀ ਕਾਫੀ ਆ ਜਾਂਦਾ, ਮਿਹਨਤ ਵੀ, ਪੜ੍ਹਾਈ ਪੜੂਈ ਕਰਨੀ ਪੈਂਦੀ, ਕਿਹੜਾ ਇੱਕ ਤਾਂ ਇੱਦਾਂ ਹੀ ਮਿਲ ਜਾਂਦਾ ਜਾਂ ਮਹੀਨੇ ਦੋ ਮਹੀਨੇ ਦਾ ਕੰਮ ਥੋੜ੍ਹਾ ਇਹ। ਤੇ ਜਿਹੜੇ ਲੈ ਰਹੇ ਆ ਜਾਂ ਜਿਨ੍ਹਾਂ ਨੇ ਲਿਆ ਆ ਉਹਨਾਂ ਨੂੰ ਉਹ ਉਹ ਬੰਦਾ ਹੀ ਦੱਸ ਸਕਦੇ, ਉਹਨਾਂ ਨੂੰ ਪਤਾ ਆ। ਤੇ ਉਹ ਮੇਰੇ ਕਹਿਣ ਦਾ ਮਤਲਬ ਵੀ ਉਹ ਇੱਦਾਂ ਕਹਿੰਦਾ ਮੈਂ ਯਾਰ ਉਹਨਾਂ ਗੱਲ ਹੋਈ ਇੱਦਾਂ ਭਾਜੀ ਸੁਣੀ ਜਾਣਾ ਲੋਕ ਫਲਾਨਾ ਚਾਰ ਹਜ਼ਾਰ ਯੂਰੋ ਲੈਂਦਾ ਆ, ਉਹ ਪੈਂਤੀ ਸੌ ਅਠੱਤੀ ਸੌ। ਤੇ ਮਤਲਬ ਇਸ ਲਾਈਨ ਦੇ ਵਿੱਚ ਆ ਕੇ ਪਤਾ ਲੱਗਦਾ ਵੀ ਕੋਈ ਕੋਈ ਵੀ ਕੰਮ ਆ ਵੀ ਕਿੰਨੀਆਂ ਉਹਦੇ ਵਿੱਚ ਪ੍ਰੋਬਲਮਾਂ ਵੀ ਕਿੰਨੀਆਂ ਆ। ਤੇ ਜੇ ਤੁਸੀਂ ਤਿੰਨ ਪੈਂਤੀ ਸੌ ਅਠੱਤੀ ਸੌ ਕਮਾਉਣਾ ਆ, ਤੁਹਾਨੂੰ ਪੂਰਾ ਹਫ਼ਤਾ ਬਾਹਰ ਰਹਿਣਾ ਪੈਣਾ, ਮਤਲਬ ਉਹਨੂੰ ਪੂਰਾ ਟਾਈਮ ਦੇਣਾ ਪੈਣਾ, ਫੇਰ ਤੁਸੀਂ ਉਹਨੂੰ ਇੰਨੇ ਪੈਸੇ ਕਰ ਸਕਦੇ ਆ ਚਾਰ ਹਜ਼ਾਰ। ਜੇ ਚਾਰ ਹਜ਼ਾਰ ਵਾਲਾ ਲੈਣਾ ਹੱਦ ਇੰਨੇ ਆਮ ਤਾਂ ਨਹੀਂ ਮੈਂ ਵੀ ਤੁਹਾਨੂੰ ਕਹਾਂ ਮਿਲਦੇ, ਇਹ ਵੀ ਸੱਚ ਆ ਇਟਲੀ ਦਾ।
ਜਿੰਨਾ ਕੁ ਮੇਰੀ ਭਾਈ ਇਨਫੋਰਮੇਸ਼ਨ ਹੈ, ਜਿੰਨਾ ਕੁ ਡਰਾਈਵਰਾਂ ਡਰੂਵਰਾਂ ਨਾਲ ਮੇਰੀ ਗੱਲ ਹੋਈ, ਚਾਰ ਹਜ਼ਾਰ ਯੂਰੋ ਡਰਾਈਵਰੀ ਲਾਈਨ ਦੇ ਵਿੱਚ ਇੱਥੇ ਚਾਰ ਹਜ਼ਾਰ ਯੂਰੋ ਲੈਣਾ ਇੰਨਾ ਸੌਖਾ ਨਹੀਂ। ਚਾਰ ਹਜ਼ਾਰ ਬਹੁਤ ਘੱਟ ਕੰਪਨੀਆਂ ਜਿਹੜੇ ਟਰਾਂਸਪੋਰਟਾਂ ਦਿੰਦੀਆਂ, ਜਿਹੜੀਆਂ ਦਿੰਦੀਆਂ ਆ ਉਹ ਫਿਰ ਤੁਹਾਨੂੰ ਪੂਰਾ ਪੂਰਾ ਹਫਤਾ ਵੀਕ, ਪੂਰਾ ਵੀਕ ਤੁਸੀਂ ਹ- ਇੱਕ ਹਫਤਾ ਬਾਹਰ ਰਹਿਣਾ ਆ। ਉਹ ਕਦੀ ਇਟਲੀ ਤੋਂ ਤੁਸੀਂ ਜਰਮਨ ਚਲ ਜਾਓ, ਫਰਾਂਸ ਚਲ ਜਾਓ, ਸਪੇਨ, ਪੁਰਤਗਾਲ, ਡੈਨਮਾਰਕ ਜਾਂ ਕਿਤੇ ਵੀ, ਪੂਰੇ ਯੂਰਪ ਕਿੰਨੀਆਂ ਕੰਟਰੀਆਂ ਆ, ਅਠਾਈ, ਉਨੱਤੀ, ਤੀਹ ਕੰਟਰੀਆਂ ਕਿੰਨੀਆਂ ਜਿੰਨੀਆਂ ਵੀ ਹੈਗੀਆਂ, ਇਹ ਉਹਨਾਂ ਉਹਨਾਂ ਨੂੰ ਕਿਤੇ ਵੀ ਤੁਹਾਨੂੰ ਭੇਜਦੇ ਕਦੀ ਅਲੱਗ-ਅਲੱਗ ਜਗ੍ਹਾ ਤੇ। ਇਹ ਤਾਂ ਤੇ ਜਿਹੜੇ ਆਪਣੇ ਭਰਾ ਡਰਾਈਵਰੀ ਕਰ ਰਹੇ ਆ ਜਾਂ ਜਿਹੜੇ ਨਵੇਂ ਨਵੇਂ ਮੇਰੇ ਵਾਂਗ ਸ਼ੁਰੂ ਹੋਏ ਆ, ਉਹਨਾਂ ਨੂੰ ਪਤਾ। ਸਾਡਾ ਤਾਂ ਕੰਮ ਹਜੇ ਫੇਰ ਐਵੇਂ ਕਵਾਂ ਪੱਕੇ ਗੇੜੇ ਲੱਗ ਗਏ, ਜਿੱਦਾਂ ਪਹਿਲੋਂ ਪਹਿਲੋਂ ਪ੍ਰੋਬਲਮ ਆਉਂਦੀ ਆ, ਲਗਭਗ ਸਾਡਾ ਕੰਮ ਪੱਕਾ ਹੀ ਹੁੰਦਾ ਆ ਵੀ ਏਡੀ ਇੰਨੀ ਸਾਨੂੰ ਨਹੀਂ ਇੰਨੀ ਪ੍ਰੋਬਲਮ ਆਉਂਦੀ, ਕਿਉਂਕਿ ਸਾਡੇ ਜਿੱਦਾਂ ਲੱਸੀ ਲੈ ਕੇ ਜਾਣਾ, ਦੁੱਧ ਲੈ ਕੇ, ਡੇਅਰੀਆਂ ਡੂਰੀਆਂ ਲਗਭਗ ਸੇਮ ਹੀ ਗੇੜੇ ਅਲੱਗ ਹੁੰਦੇ ਆ, ਪਰ ਸਾਨੂੰ ਲਗਭਗ ਪਤਾ ਹੁੰਦਾ। ਜੇ ਵੀ ਅੱਜ ਸੋਮਵਾਰ ਆ ਮੰਨ ਲਓ, ਅੱਜ ਸੱਚ ਬੁੱਧਵਾਰ ਆ, ਅੱਜ ਉੱਨੀ ਤਰੀਕ ਆ, ਉੱਨੀ ਨਵੰਬਰ, ਅੱਜ ਜੇ ਮੇਰਾ ਗੇੜਾ ਲੰਬਰਦੀਆ ਦਾ, ਮੈਨੂੰ ਪਤਾ ਅੱਜ ਮੈਂ ਸਾਰਾ ਦਿਨ ਲੰਬਰਦੀਆ 'ਚ ਹੀ ਰਹਿਣਾ, ਮੇਰੇ ਆਹ ਆਹ ਗੇੜੇ ਇੱਥੇ ਇੱਥੇ ਲੱਦਣਾ, ਇੱਥੇ ਲਾਉਣਾ। ਜੇ ਕੱਲ੍ਹ ਨੂੰ ਵੀਰਵਾਰ ਵੀਹ ਤਰੀਕ ਹੋਈ ਤੇ ਕੱਲ੍ਹ ਨੂੰ ਮੇਰਾ ਐਮੀਲੀਆ ਰੋਮਾਨੀਆ 'ਚ ਹੋਣਾ ਆ, ਤੇ ਸ਼ੁੱਕਰਵਾਰ ਨੂੰ ਮੈਂ ਜਾਣਾ ਹੈਗਾ ਆ ਤੋਰੀਨੋ ਦਾ, ਤੋਰੀਨੋ ਅਲੇਸਾਂਦਰੀਆ, ਤੇ ਉਹ ਫਿਰ ਤੋਰੀਨੋ ਫਰਾਂਸ ਦਾ ਜਿਹੜਾ ਬਾਰਡਰ ਇਹ ਕੂਨਿਓ ਪੈਂਦਾ ਆ ਉੱਥੇ ਸ਼ਹਿਰ ਕੂਨਿਓ ਏਰੀਏ ਦੇ ਵਿੱਚ ਉੱਧਰ ਨੂੰ, ਮਤਲਬ ਵੀ ਉਹ ਏਰੀਆ ਦਾ ਪਾਦਵਾ ਵੀ ਮੈਂ ਵੀ ਸਾਡੇ ਗੇੜੇ ਲਗਭਗ ਇੱਦਾਂ ਹੁੰਦੇ ਆ। ਸਾਡੇ ਕੰਮ ਵਿੱਚ ਪ੍ਰੋਬਲਮ ਤਾਂ ਆਉਂਦੀ ਆ ਜੇ, ਪਰ ਉਹ ਦੂਜਿਆਂ ਡਰਾਈਵਰਾਂ ਦੇ ਮੁਕਾਬਲੇ ਘੱਟ ਆਉਂਦੀ ਆ। ਤੇ ਕਹਿਣ ਦਾ ਮਤਲਬ ਕੋਈ ਵੀ ਕੰਮ ਆਪਾਂ ਜਦੋਂ ਕਰਦੇ ਆ ਭਾਈ, ਉਹਦੇ ਵਿੱਚ ਪਿਓ ਪਤਾ ਲੱਗਦਾ, ਉਹਨੂੰ ਆਪਾਂ ਪੂਰਾ ਕਰਾਂਗੇ ਤਾਂ ਤੁਹਾਨੂੰ ਪੈਸੇ ਮਿਲਣੇ ਜੇ ਕੰਪਲੀਟ। ਲੋਕੀ ਅੱਧ ਵਿਚਕਾਰ ਛੱਡ ਦਿੰਦੇ ਆ ਜਦੋਂ ਫੇਰ ਕੋਈ ਵੀ ਕੰਮ ਆ। ਹੁਣ ਉਹ ਮੁੰਡੇ ਨੇ ਵੀ ਕੰਮ ਛੱਡਤਾ, ਹੁਣ ਉਹ ਗੱਡੀਆਂ ਗੁੱਡੀਆਂ ਦਾ ਕੰਮ ਕਰਨ ਲੱਗ ਪਿਆ। ਤੇ ਜੇ ਆਪਾਂ ਕੰਮ ਕੋਈ ਵੀ ਪੂਰਾ ਨਹੀਂ ਕਰਾਂਗੇ ਤਾਂ ਫਿਰ ਆਪਾਂ ਨੂੰ ਕੀ ਕਹਿੰਦੇ ਆ ਪ੍ਰੋਬਲਮ ਆਉਣਗੀਆਂ। ਤੇ ਇੱਕ ਹੋਰ ਗੱਡੀ ਆ ਗਈ, ਮੈਨੂੰ ਪਰੇ ਕਰਨੀ ਸ਼ਾਇਦ ਪਿੱਛੇ ਆਈ ਆ, ਮੇਰੀ ਵੀ ਆ ਗੱਡੀ ਖਤਮ ਹੋ ਚੱਲੀ, ਮੈਂ ਬਾਅਦ ਚ ਕਰਦਾ ਗੱਲ। ਸਿਆਪਾ ਕੋਈ ਨਾ ਕੋਈ ਪਿਆ ਹੀ ਰਹਿੰਦਾ। ਅੱਜ ਲਈ ਇੰਨੀਆਂ, ਬਾਅਦ ਚ ਫਿਰ ਦੇਖਦੇ ਹਾਂ ਜੇ ਟਾਈਮ ਹੋਇਆ। ਹਾਂਜੀ, ਤੇ ਚਾਹ ਵੀ ਮੈਂ ਪਾ ਲਈ ਆ, ਟਰੱਕ ਥੋੜ੍ਹਾ ਜਿਹਾ ਪਰੇ ਕਰ ਲਿਆ, ਮੇਰੀ ਗੱਡੀ ਹੋ ਗਈ ਸੀ ਖਾਲੀ। ਹਜੇ ਕੰਡਾ ਕੁੰਡਾ ਕਰਨਾ ਆ ਤੇ ਮੈਂ ਗੱਡੀ ਧੋਣੀ ਵੀ ਆ ਇੱਥੇ ਅੱਜ, ਕਿਉਂਕਿ ਹਰ ਵਾਰੀ ਤਾਂ ਨਹੀਂ ਡਿਪੈਂਡ ਹੁੰਦਾ ਗੇੜੇ ਤੇ। ਜਿੱਦਾਂ ਵਿੱਚੋਂ ਗੱਡੀ ਧੋਣੀ ਹੈ, ਵਿੱਚੋਂ ਬਾਹਰੋਂ ਨਹੀਂ ਵਿੱਚੋਂ ਧੋਣੀ ਆ, ਉਹ ਲਵਾਜੋ ਜਿਹਨੂੰ ਕਹਿੰਦੇ ਆ, ਉਹ ਮੋਟਰਾਂ ਹੁੰਦੀਆਂ, ਉਹ ਪਾਈਪ ਲਾ ਦੇਣਾ, ਉਹਨੂੰ ਅੱਧਾ ਘੰਟਾ, ਅੱਧਾ ਪੌਣਾ ਘੰਟਾ ਲੱਗਣਾ। ਤੇ ਕੀ ਕਹਿੰਦੇ ਆ ਦੂਸਰਾ ਵੀ ਆਪਾਂ, ਮੈਂ ਗੱਲ ਕਰਦਾ ਸੀ ਜਿੱਦਾਂ ਨਾ ਆਪਾਂ ਬਹੁਤ ਸਾਰੇ ਕੰਮ ਕਰਦੇ ਨਹੀਂ। ਮੈਂ ਗੱਲ ਕਿੱਥੋਂ ਛੇੜੀ ਸੀ, ਕਿੱਥੇ ਲੈ ਗਿਆ, ਦੇਖ ਮੇਰੀਆਂ ਵੀ ਜੱਬਲੀਆਂ। ਭਾਈ ਸਤਿ ਸ੍ਰੀ ਅਕਾਲ ਦੀ ਮੈਂ ਗੱਲ ਕਰਦਾ ਸੀ, ਜੇ ਬੁਲਾਉਣੀ ਆ ਸਹੀ ਸ਼ਬਦਾਂ ਦਾ ਉਪਯੋਗ ਕਰਿਆ ਕਰੋ, ਵੀ ਜਿਹੜੇ ਆਪਣੇ ਵਰਡ ਆ ਉਹ ਸਹੀ ਹੋਣੇ ਚਾਹੀਦੇ। ਸਤਿ ਸ੍ਰੀ, ਇਹਦਾ ਮਤਲਬ ਤੁਹਾਨੂੰ ਮੈਂ ਦੱਸਤਾ, ਜੇ ਤੁਸੀਂ ਸਤਿ ਸ੍ਰੀ ਅਕਾਲ ਕੋਈ ਵੀ ਭੈਣ ਭਰਾ ਕਹਿੰਦਾ ਕਿ ਜਿੰਨੀ ਵਾਰੀ ਜੇ ਆਪਾਂ ਗਲਤ ਬੋਲਾਂ ਆ ਬੰਦੇ ਨੂੰ ਜਿਹਨੂੰ ਨਾ ਸਾਲਾਂ ਦੀ ਸਾਲਾਂ ਦੀ ਆਦਤ ਪਈ ਆ ਗਲਤ ਕਹਿਣ ਦੀ, ਉਹਦਾ ਸਤਿ ਸ੍ਰੀ ਅਕਾਲ ਕਹਿਣ ਨੂੰ ਦਿਲ ਨਹੀਂ ਕਰਦਾ। ਤੁਹਾਨੂੰ ਮੈਂ ਇਹ ਵੀ ਸੱਚਾਈ, ਜਿੱਦਾਂ ਹੁਣ ਜਿਹੜੇ ਵੀ ਜਿੰਨੇ ਵੀ ਜ਼ਿਆਦਾ ਨੱਬੇ ਪਰਸੈਂਟ ਲੋਕੀ ਸਤਿ ਸ੍ਰੀ ਅਕਾਲ ਕਹਿੰਦੇ ਆ, ਕਿਉਂਕਿ ਉਹ ਜਦੋਂ ਮਤਲਬ ਹੁਣ ਮੈਂ ਇਹ ਤਾਂ ਨਹੀਂ ਵੀ ਖਰੇ ਮੈਂ ਦੁਨੀਆ ਸੁਧਾਰ ਦੇਣੀ ਆ ਮੇਰੇ ਕਹਿਣ ਦੇ ਨਾਲ, ਵੀਡੀਓ ਦੇ ਨਾਲ ਕੋਈ ਬੜਾ ਬਦਲਾਵ ਆਇਆ ਨਾ, ਪਰ ਜੇ ਕੋਈ ਇੱਕ ਅੱਧਾ ਬੰਦਾ ਵੀ ਕੋਈ ਸੁਧਰ ਗਿਆ ਜਾਂ ਕੋਈ ਕਿਸੇ ਦਾ ਮੈਨੂੰ ਮੇਰੇ ਮਨ ਨੂੰ ਹੋਊਗਾ ਭਾਈ ਵੀ ਮੈਂ ਕੁਛ ਜ਼ਿੰਦਗੀ ਚੰਗਾ ਕੀਤਾ, ਕਿਸੇ ਭੈਣ ਭਰਾ ਦਾ ਭਲਾ ਹੋ ਗਿਆ, ਠੀਕ ਹੈ ਜੀ। ਤੇ ਮੈਂ ਐਵੇਂ ਤੁਹਾਨੂੰ ਦੱਸਾਂ, ਕੋਈ ਮਨ ਦੇ ਵਿੱਚ ਕੋਈ ਭੁਲੇਖਾ ਨਹੀਂ ਰੱਖਦਾ ਹੁੰਦਾ। ਜੋ ਆਲੇ ਦੁਆਲੇ ਦੀ ਤੁਹਾਡੇ ਦੁਨੀਆ ਦੀ ਸੱਚਾਈ ਹੁੰਦੀ ਉਹ ਹਰ ਇੱਕ ਨੂੰ ਪਤਾ ਹੁੰਦਾ, ਮੈਨੂੰ ਵੀ ਪਤਾ। ਚਾਹ ਕਿਆ ਬਾਤਾਂ, ਚਾਹ ਦਾ ਮੈਂ ਸ਼ੌਕੀਨ ਆ, ਚਾਹ ਗਰਮਾ ਗਰਮ ਆ। ਵੈਸੇ ਆਹ ਲਾਸਟ ਕੱਪ ਹੀ ਆ ਤੇ ਰਾਤ ਦਾ ਮੈਂ ਤੁਰਿਆ, ਬਾਕੀ ਪੀ ਲਈ ਸੀ, ਇਹ ਹੁਣ ਪੀ ਲੈਣੀ, ਨਹੀਂ ਤੇ ਠੰਡੀ ਹੋ ਜਾਣੀ ਗੱਲਾਂ ਗੱਲਾਂ। ਅਸਲ ਵਿੱਚ ਮੇਰੇ ਧੁੱਪ ਪੈ ਰਹੀ ਆ, ਉਹ ਸਾਹਮਣੇ ਸੂਰਜ ਅੱਖਾਂ ਨੂੰ, ਮੈਂ ਬਾਂਹ ਤਾਂ ਰੱਖੀ ਆ, ਉਹ ਮੋਹਰਿਓਂ ਵੀ ਥੱਲੇ ਨੂੰ ਕੀਤਾ, ਪਰ ਤਾਂ ਵੀ ਧੁੱਪ ਆ ਰਹੀ ਆ, ਪਤਾ ਨਹੀਂ ਕਿਆ ਚੱਕਰ ਆ। ਬੜਾ ਕਸੂਤੇ ਜਿਹਾ ਥਾਂ। ਧੁੱਪ ਵੀ ਵੈਸੇ ਚੰਗੀ ਚੀਜ਼ ਆ, ਮਾੜੀ ਤਾਂ ਨਹੀਂ ਗੀ। ਅੱਜ ਠੰਡ ਬਹੁਤ ਆ, ਤੁਹਾਨੂੰ ਮੈਂ ਦੱਸਦਾ, ਅੱਜ ਇੱਥੇ ਆਇਆ, ਇੱਧਰ ਮਾਈਨਸ ਇੱਕ, ਮਾਈਨਸ ਦੋ, ਤੇ ਰਾਤੀ ਮੈਂ ਇੱਧਰ ਕਰੇਮਾ ਤੋਂ ਅੱਗੇ ਸੀ ਇੱਧਰ ਨੂੰ, ਉੱਥੇ ਜਦੋਂ ਤੁਰਿਆ ਆ ਤੇ ਉੱਥੇ ਇੱਕ ਦੋ ਜਗ੍ਹਾ ਮਾਈਨਸ ਦੋ, ਮਾਈਨਸ ਤਿੰਨ ਵੀ ਟੈਂਪਰੇਚਰ ਰਾਤੀ ਹੋਇਆ। ਜਿੱਦਾਂ ਰਾਤੀ ਤੁਹਾਨੂੰ ਮੈਂ ਦੱਸ ਦਿੰਦਾ ਬਾਰਾਂ ਇੱਕ, ਸਾਢੇ ਬਾਰਾਂ ਇੱਕ ਵਜੇ ਦੇ, ਬਾਰਾਂ ਤੋਂ ਇੱਕ ਵਜੇ ਦੇ ਵਿੱਚ ਵਿੱਚ ਠੰਡ ਹੋ ਗਈ ਕਾਫੀ। ਬਾਈ ਸਤਿ ਸ੍ਰੀ ਅਕਾਲ ਬੁਲਾਇਆ ਕਰੋ, ਸਤਿ ਸ੍ਰੀ ਅਕਾਲ ਇਹਦਾ ਮਤਲਬ ਤੁਸੀਂ ਗਾਲ ਕੱਢਦੇ ਆ ਜਾਂ ਵੀ ਮੂਹਰਲੇ ਨੂੰ ਜਾਂ ਆਪਣੇ ਆਪ ਨੂੰ। ਤੁਹਾਨੂੰ ਮੈਂ ਦੱਸਾਂ, ਜਿਹੜੇ ਭੈਣ ਭਰਾ ਸਤਿ ਸ੍ਰੀ ਅਕਾਲ ਕਹਿੰਦੇ ਨਾ, ਇੱਦਾਂ ਤੁਹਾਨੂੰ ਦੱਸਿਆ ਸਤਿ ਸ੍ਰੀ ਦਾ ਮਤਲਬ ਹੁੰਦਾ ਵੀ ਸੱਸ। ਜੇ ਜੇ ਤੁਸੀਂ ਕਿਸੇ ਆਪਣੀ ਮੰਨ ਲਓ, ਮਤਲਬ ਮੈਂ ਤੁਹਾਨੂੰ ਦੱਸਦਾ, ਆਪਣੀ ਸਕੀ ਮਾਸੀ ਨੂੰ, ਭੈਣ ਨੂੰ, ਤਾਈ ਨੂੰ, ਚਾਚੀ ਨੂੰ ਜਾਂ ਕਿਸੇ ਨੂੰ ਵੀ ਤੁਸੀਂ ਜਦੋਂ ਆਪਾਂ ਉਹਨੂੰ ਜੇ ਤੁਸੀਂ ਸਤਿ ਸ੍ਰੀ ਅਕਾਲ ਕਹਿੰਦੇ ਆ, ਇਹਦਾ ਮਤਲਬ ਤੁਸੀਂ ਉਹਨੂੰ ਕਹਿਤਾ ਸੱਸ ਆ ਤੂੰ ਮੇਰੀ। ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ, ਮਤਲਬ ਸੱਸ ਆ ਤੂੰ ਮੇਰੀ ਮੌਤ ਆ। ਇਹਦਾ ਮਤਲਬ ਦੇਸੀ ਭਾਸ਼ਾ 'ਚ ਸਿੱਧਾ, ਤੂੰ ਮੇਰੀ ਸੱਸ ਆ ਤੇ ਤੂੰ ਮੇਰੀ ਮੌਤ ਆ। ਸਤਿ ਸ੍ਰੀ ਅਕਾਲ, ਕਾਲ ਕਾਲ ਦਾ ਮਤਲਬ ਕੀ ਹੁੰਦਾ?
ਕਿਉਂਕਿ ਕਾਲ ਜਿਹੜਾ ਤੁਸੀਂ ਇੱਥੇ ਹੁਣ ਕਈ ਇੱਥੇ ਸਵਾਲ ਇਹ ਵੀ ਇੱਕ ਬਣਦਾ ਆ ਵੀ ਜਦੋਂ ਆਪਾਂ ਸਤਿ ਸ੍ਰੀ ਅਕਾਲ ਕਹਿੰਦੇ ਆ, ਉੱਥੇ ਕਾਲ ਨਿਗਾ ਭਾਈ ਭਰਾਵੋ, ਸਤਿ ਸ੍ਰੀ ਅਕਾਲ ਐੜਾ ਲੱਗਦਾ। ਅਕਾਲ ਮਤਲਬ ਮੌਤ ਤੋਂ ਰਹਿਤ, ਅਕਾਲ ਸਮੇਂ ਤੋਂ ਬਿਨਾਂ, ਜਿਹੜਾ ਸਮੇਂ ਤੋਂ ਵੀ ਉੱਪਰ ਆ, ਬਾਹਰ ਆ, ਉੱਤੇ ਕਾਲ ਸਮਾਂ ਕੰਮ ਨਹੀਂ ਕਰਦਾ, ਉਹ ਪ੍ਰਮਾਤਮਾ ਆ, ਉਹ ਸਾਰੀ ਦੁਨੀਆ ਦਾ ਰੱਬ ਇੱਕ ਹੀ ਅਲੱਗ। ਅੱਗੇ ਵੀ ਮੈਂ ਜਿੱਦਾਂ ਸ਼ੁਰੂ ਤੋਂ ਕਿਹਾ, ਉੱਥੇ ਐੜਾ ਲੱਗਦਾ। ਅਬ ਤੁਸੀਂ ਅਕਾਲ, ਜਦੋਂ ਤੁਸੀਂ ਅਸਲੀ ਇਹ ਸ਼ਬਦ ਆ ਸਤਿ ਸ੍ਰੀ ਅਕਾਲ, ਤੇ ਜਦੋਂ ਤੁਸੀਂ ਕਹਿੰਦੇ ਆ ਸਤਿ ਸ੍ਰੀ ਅਕਾਲ, ਇਹਦਾ ਮਤਲਬ ਤੁਸੀਂ ਅਗਲੇ ਨੂੰ ਕਿਸੇ ਮਤਲਬ ਮੇਰੀ, ਮੈਂ ਤੁਹਾਨੂੰ ਆਪਣੇ ਆਪਣੇ ਤੇ ਲਾ ਕੇ ਦੱਸਾਂ, ਕਿਉਂਕਿ ਜੇ ਮੈਂ ਤੁਹਾਨੂੰ ਕਿਸੇ ਨੂੰ ਕਿਹਾ ਵੱਟ ਲੱਗਣਾ, ਮਿਰਚਾਂ ਲੱਗਣੀਆਂ ਪੂਰੀਆਂ ਹਰੀਆਂ ਕੌੜੀਆਂ ਲਾਲ, ਜਿੱਦਾਂ ਚਿੱਤੜਾਂ ਦੇ ਮਿਰਚਾਂ ਲੱਗਦੀਆਂ ਹੁੰਦੀਆਂ ਨਾ, ਉਦਾਂ ਲੱਗਣਾ ਵੱਟ ਸਾਰਿਆਂ ਨੂੰ, ਲੱਗੀ ਜਾਵੇ ਭਾਈ। ਤੁਹਾਨੂੰ ਮੈਂ ਦੱਸ ਦਿੰਦਾ ਸੱਤ ਇਹ ਮੇ ਮਤਲਬ ਮੰਨ ਲਓ ਮੈਂ ਮੈਂ ਆਪਣੀ ਭੈਣ ਦੇ ਸਾਹਮਣੇ ਖੜਾ, ਗੱਲ ਸਮਝਣ ਨੂੰ ਵੀ ਮੇਰੀ ਭੈਣ, ਮੈਂ ਉਹਨਾਂ ਦੇ ਘਰ ਗਿਆ ਜਾਂ ਉਹ ਮੇਰੇ ਘਰ ਆਏ, ਤੇ ਉਹਨੂੰ ਮੈਂ ਕਹਿੰਦਾ ਸਤਿ ਸ੍ਰੀ ਅਕਾਲ, ਇਹਦਾ ਮਤਲਬ ਮੈਂ ਉਹਨੂੰ ਕਹਿੰਦਾ ਤੂੰ ਮੇਰੀ ਸੱਸ ਆ ਤੇ ਤੂੰ ਮੇਰੇ ਮੌਤ ਆ। ਤੁਸੀਂ ਆਪਣੀ ਭੈਣ ਨੂੰ ਮੈਂ ਮੈਂ ਮੇਰੇ ਤੇ ਲੱਖ ਦੀਆਂ ਲਾਹਨਤਾਂ, ਸੱਸ ਦਾ ਮਤਲਬ ਵੀ ਉਹਦੀ ਜਿਹੜੀ ਮੇਰੀ ਭੈਣ ਦੀ ਕੁੜੀ, ਮੇਰੀ ਭਾਣਜੀ ਆ, ਉਹ ਮੇਰੀ ਘਰ ਵਾਲੀ ਆ। ਮਤਲਬ ਆ ਆ ਕਹਿੰਦੇ ਤੁਸੀਂ ਹਰ ਵੇਲੇ ਲੱਖ ਦੀਆਂ ਲਾਹਨਤਾਂ ਜਿਹੜੇ ਬੰਦੇ ਸੱਸ। ਇਸ ਕਰਕੇ ਅੱਜ ਤੋਂ ਹੀ ਸੁਧਾਰ ਕਰ ਲਓ ਜੇ ਕਰ ਸਕਦੇ ਆ, ਕਿਉਂਕਿ ਜਦੋਂ ਬੰਦੇ ਨੂੰ ਇਦਾਂ ਕੋਈ ਚੰਗੀ ਗੱਲ ਦੱਸਦਾ, ਇਹ ਆਪਣੀ ਸਾਰਿਆਂ ਦੀ ਜ਼ਿੰਦਗੀ ਦੀ ਆਮ ਲਾਈਫ ਦੀ ਸੱਚਾਈ ਆ, ਆਪਾਂ ਉਹਨੂੰ ਅਸੈਪਟ ਨਹੀਂ ਕਰਦੇ। ਜਿੱਦਾਂ ਹੁਣ ਆਦਤ ਸਤਿ ਸ੍ਰੀ ਅਕਾਲ ਦੀ ਸਾਰਿਆਂ ਨੂੰ ਕਹੀ ਪਈ ਆ, ਉਹ ਜਦੋਂ ਸਤਿ ਸ੍ਰੀ ਉਹਨਾਂ ਲੱਗਦਾ ਯਾਰ ਅਗਲੇ ਮੇਰੀ ਬੇਇੱਜ਼ਤੀ ਨਾ। ਤੁਸੀਂ ਆਪਣਾ ਤੁਹਾਨੂੰ ਦੱਸਿਆ, ਤੁਸੀਂ ਅਗਲੇ ਨੂੰ ਕਹਿੰਦੇ, ਜੇ ਤੁਸੀਂ ਆਪਣੀ ਮਾਂ ਨੂੰ ਵੀ ਬੁਲਾਉਂਦੇ ਆ ਜਾਂ ਮਾਸੀ, ਕਿਸੇ ਵੀ ਰਿਸ਼ਤੇ ਨਾਤੇ ਵਿੱਚ ਆਪਣੀ ਕੁੜੀ ਨੂੰ, ਉਹਨੂੰ ਤੁਸੀਂ ਹਿਸਾਬ ਲਾ ਲਓ ਵੀ ਆਹ ਕੀ ਗਲਤ ਆਹ ਆਹ ਗਲਤ ਲਫ਼ਜ਼ ਕਹਿ। ਨਹੀਂ ਤਾਂ ਸਰਚ ਕਰਕੇ ਦੇਖ ਲਿਓ, ਮੇਰੇ ਤੇ ਯਕੀਨ ਨਹੀਂ ਹੋਣਾ, ਕਿਉਂਕਿ ਅੱਜ ਦੇ ਜਿਹੜੇ ਜਿਹੜੇ ਸੋਸ਼ਲ ਮੀਡੀਆ ਗਿਆਨੀ ਆ, ਪੰਡਤ ਆ ਬਹੁਤ, ਇਹ ਬਾਕੀ ਦੁਨੀਆ ਤੇ ਕੋਈ ਵੀ ਤੁਸੀਂ ਚੰਗੀ ਗੱਲ ਆਪਾਂ ਕਰੀਏ, ਮੈਂ ਕਰਾਂ, ਤੁਸੀਂ ਕਰੋ, ਸਾਰੀ ਦੁਨੀਆ ਤੁਹਾਨੂੰ ਦੱਸਿਆ, ਮੈਂ ਕਿਹੜਾ ਕੋਈ ਵੀ ਬਹੁਤ ਵੱਡਾ ਗਿਆਨੀ ਜਾਂ ਪਹਿਲਾ ਆ ਜਾਂ ਐਂਡ ਆਖਰੀ ਆ। ਗੱਲਾਂ ਬਾਤਾਂ ਨਾਲ ਚਾਹ ਬਹੁਤ ਜ਼ਰੂਰੀ ਆ। ਤੇ ਭਾਈ ਸਤਿ ਸ੍ਰੀ ਅਕਾਲ, ਉਹਦਾ ਮਤਲਬ ਹੈ ਵੀ ਪਰਮਾਤਮਾ ਹੀ ਸੱਚ ਹੈ। ਜਦੋਂ ਆਪਾਂ ਸਤਿ ਸ੍ਰੀ ਅਕਾਲ, ਉਹਦਾ ਮਤਲਬ ਹੈ ਵੀ ਤੁਸੀਂ ਸਿਮਰਨ ਜਾਂ ਨਾਮ ਜਪਦੇ ਜਾਂ ਕਿਸੇ ਵੀ ਧਰਮ ਦੇ ਵਿੱਚ ਆ, ਇਹਦਾ ਮਤਲਬ ਤੁਸੀਂ ਰੱਬ ਦਾ ਨਾਮ ਲੈ ਲਿਆ। ਨਹੀਂ ਵੀ ਪਾਠ ਕਰਦੇ, ਘੱਟ ਤੋਂ ਘੱਟ ਇੰਨਾ ਤਾਂ ਸੁਧਾਰ ਕਰ ਲਓ, ਜੇ ਹੋਰ ਨਹੀਂ ਕੁਝ ਕਰਨਾ ਜ਼ਿੰਦਗੀ ਦੇ ਵਿੱਚ, ਕੋਸ਼ਿਸ਼ ਤਾਂ ਚੇਂਜ ਲਿਆਉਣ ਲਿਆਉਣੀ ਚਾਹੀਦੀ। ਜੇ ਪੱਥਰ ਦੇ ਸਾਲੇ ਪੱਥਰ ਹੀ ਬਣ ਕੇ ਬੈਠੇ ਰਹੇ। ਅੱਜ ਲਈ ਇੰਨੀਆਂ, ਬਾਅਦ ਚ ਇੱਕ ਵੀਡੀਓ ਹੋਰ ਬਣਾਉਣਾ। ਤੇ ਸਾਰਿਆਂ ਭੈਣਾਂ ਭਰਾਵਾਂ ਨੂੰ ਬੇਨਤੀ ਆ, ਸਤਿ ਸ੍ਰੀ ਅਕਾਲ ਨਾ ਕਿਹਾ ਕਰੋ, ਸਤਿ ਸ੍ਰੀ ਅਕਾਲ। ਜਿਹੜਾ ਸਤਿ ਸ੍ਰੀ ਆ, ਇਹ ਭੋਜਪੁਰੀ ਦਾ ਲਫ਼ਜ਼ ਆ, ਨਹੀਂ ਤਾਂ ਸਰਚ ਕਰਕੇ ਦੇਖ ਲਿਓ ਭੋਜਪੁਰੀ ਦੇ। ਮੈਂ ਉਦੀ ਨਹੀਂ ਤੁਹਾਨੂੰ ਫੈਕਟ ਤੋਂ ਬਿਨਾਂ ਕਹਿ ਰਿਹਾ। ਤੇ ਕਈ ਵਾਰੀ ਆਪਾਂ ਨੂੰ ਗੱਲਾਂ ਇਦਾਂ ਦੀਆਂ ਹੁੰਦੀਆਂ ਕਿਸੇ ਭੈਣ ਭਰਾ ਨੇ ਨਹੀਂ ਦੱਸੀਆਂ ਜਾਂ ਸਾਡੇ ਮਾਂ ਪਿਆ ਮਾਂ ਬਾਪ ਵੀ ਨਹੀਂ ਦੱਸਦੇ। ਇੱਕ ਮਾਂ ਬਾਪ ਦੇ ਆਪਣੇ ਬੁੜਿਆਂ ਤੇ ਮੈਂ ਵੀਡੀਓ ਹੁਣੇ ਬਣਾਉਣਾ ਬਾਅਦ ਚ ਕੱਟ ਕੇ, ਕਿਉਂਕਿ ਆਹ ਵੀਡੀਓ ਲੰਬੀ ਬਹੁਤ ਹੋ ਜਾਣੀ ਆ, ਮੁੜ ਕੇ ਮੈਨੂੰ ਅਪਲੋਡ ਕਰਨ ਚ ਪ੍ਰੋਬਲਮ ਆਉਂਦੀ। ਗੱਲਾਂ ਕਰਨ ਤੋਂ ਮੈਂ ਗੱਲ ਨਹੀਂ, ਜਿੰਨੀਆਂ ਮਰਜ਼ੀ ਮੇਰੇ ਕੋਲੋਂ ਸੁਣੀ ਜਾਓ, ਗੱਲਾਂ ਨਹੀਂ ਮੈਂ ਮੁੱਕਦੀਆਂ ਹੁੰਦੀਆਂ। ਤੇ ਹੁਣ ਲਈ ਸਾਰਿਆਂ ਭੈਣਾਂ ਭਰਾਵਾਂ ਨੂੰ ਬੇਨਤੀ ਆ ਭਾਈ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਨਹੀਂ ਵੀ ਕਰਨਾ ਬਲੌਕ ਕਰ ਦਿਓ, ਕੋਈ ਚੱਕਰ ਨਹੀਂ। ਸਾਰਿਆਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਸਾਰਿਆਂ ਦੇ ਪਰਿਵਾਰਾਂ ਤੇ ਪਿਆਰ, ਸ਼ਾਂਤੀ, ਹਰਿਆਲੀ। ਹਰਿਆਲੀ ਦਾ ਮਤਲਬ ਹੁੰਦਾ ਵੀ ਤੁਹਾਡੇ ਜ਼ਿੰਦਗੀ 'ਚ ਜਿਹੜੀ ਪੈਸੇ ਧੇਲੇ ਦੀ ਕਮੀ ਪੇਸ਼ੀ ਆ ਉਹ ਪੂਰੀ ਹੋਵੇ, ਸਾਰਿਆਂ ਦਾ ਠੀਕ ਠਾਕ ਵਧੀਆ ਜ਼ਿੰਦਗੀ ਚੱਲੇ। ਠੀਕ ਹੈ ਜੀ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।